ਕੀ ਸਰਦੀਆਂ 'ਚ ਖਾਣੀ ਚਾਹੀਦੀ ਹੈ ਗੁੜ ਵਾਲੀ ਗੱਚਕ? ਗੁੜ ਵਾਲੀ ਗੱਚਕ ਖਾਣ ਦੇ ਫਾਇਦੇ ਜਾਂ ਨੁਕਸਾਨ? ਮੂੰਗਫਲੀ ਦੀ ਤਾਸੀਰ ਹੁੰਦੀ ਹੈ ਗਰਮ। ਸਾਡਾ ਸਰੀਰ ਕਈ ਵਾਰ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਜਕੜਿਆ ਹੁੰਦਾ ਹੈ। ਇਸ ਕਰਕੇ ਅਸੀਂ ਖਾਣ ਪੀਣ ਤੋਂ ਪਰਹੇਜ਼ ਕਰਦੇ ਹਾਂ ਤੇ ਸੋਚਦੇ ਹਾਂ ਖਾਈਏ ਜਾਂ ਨਾ ਖਾਈਏ। ਖਾਸ ਕਰ ਜਦੋਂ ਸਰਦੀਆਂ ਦਾ ਮੌਸਮ ਆਉਂਦਾ ਹੈ ਤਾਂ ਫਿਰ ਗੁੜ ਵਾਲੀ ਗੱਚਕ ਅਤੇ ਮੂੰਗਫਲੀ ਜਿਹੜੀ ਆ ਸਾਡੀ ਫੇਵਰੇਟ ਹੁੰਦੀ ਹੈ। ਕਈ ਲੋਕਾਂ ਨੂੰ ਇਸ ਤੋਂ ਵੀ ਪਰਹੇਜ਼ ਕਰਨ ਲਈ ਕਿਹਾ ਜਾਂਦਾ ਹੈ ਤੇ ਘਰ ਦੇ ਵਿੱਚ ਹੀ ਕਹਿ ਦਿੰਦੇ ਹਾਂ ਕਿ ਇਹ ਨਾ ਖਾਈ, ਗੱਚਕ ਨਾ ਖਾ ਜਾਂ ਫਿਰ ਮੂੰਗਫਲੀ ਨਾ ਖਾ। ਤਾਂ ਇਸ ਤਰ੍ਹਾਂ ਦੀਆਂ ਸਾਨੂੰ ਸੁਣਨ ਨੂੰ ਮਿਲਦੀਆਂ ਨੇ, ਅਸੀਂ ਉਹਨਾਂ ਨੂੰ ਅਪਲਾਈ ਵੀ ਕਰ ਲੈਂਦੇ ਹਾਂ ਸਾਡੀ ਜ਼ਿੰਦਗੀ ਦੇ ਵਿੱਚ। ਤਾਂ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਤੁਹਾਨੂੰ ਇਸ ਦੇ ਫਾਇਦੇ ਹੁੰਦੇ ਨੇ ਜਾਂ ਫਿਰ ਨੁਕਸਾਨ ਹੁੰਦੇ ਨੇ। ਤੁਹਾਨੂੰ ਸਰਦੀਆਂ ਦੇ ਵਿੱਚ ਗੁੜ ਵਾਲੀ ਗੱਚਕ, ਮੂੰਗਫਲੀ ਖਾਣੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ, ਇਹ ਤੁਹਾਨੂੰ ਦੱਸ ਰਹੇ ਹਾਂ। ਦਰਅਸਲ ਸਰਦੀਆਂ ਦੇ ਵਿੱਚ ਲੋਕ ਅਕਸਰ ਮੂੰਗਫਲੀ ਅਤੇ ਗੁੜ ਦੀ ਬਣੀ ਗੱਚਕ ਖਾਂਦੇ ਨੇ। ਖਾਸ ਕਰਕੇ ਲੋਹੜੀ ਦੇ ਮੌਕੇ ਇਸ ਨੂੰ ਬੜੇ ਹੀ ਚਾਅ ਦੇ ਨਾਲ ਖਾਧਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਮੂੰਗਫਲੀ ਦੀ ਤਾਸੀਰ ਗਰਮ ਹੁੰਦੀ ਹੈ, ਇਸ ਲਈ ਸਰੀਰ ਅੰਦਰੋਂ ਗਰਮ ਰਹਿੰਦਾ ਹੈ। ਜਿਨ੍ਹਾਂ ਦੇ ਸਰੀਰ ਦੇ ਵਿੱਚ ਖੂਨ ਦੀ ਕਮੀ ਹੁੰਦੀ ਹੈ, ਉਹਨਾਂ ਨੂੰ ਗੁੜ ਦਾ ਸੇਵਨ ਕਰਨਾ ਚਾਹੀਦਾ ਹੈ। ਯਾਨੀ ਕਿ ਜਿਨ੍ਹਾਂ ਦੇ ਸਰੀਰ ਦੇ ਵਿੱਚ, ਜੇ ਤੁਹਾਡੇ ਸਰੀਰ ਦੇ ਵਿੱਚ ਖੂਨ ਨਹੀਂ ਬਣਦਾ ਤਾਂ ਫਿਰ ਤੁਹਾਨੂੰ ਗੁੜ ਵਾਲੀ ਗੱਚਕ ਅਤੇ ਮੂੰਗਫਲੀ ਖਾਣੀ ਜ਼ਰੂਰੀ ਹੈ। ਤਾਂ ਫਿਰ ਤੁਸੀਂ ਡਰੋ ਨਾ, ਤੁਹਾਨੂੰ ਮੂੰਗਫਲੀ ਜਿਹੜੀ ਆ ਅਤੇ ਗੁੜ ਵਾਲੀ ਗੱਚਕ ਬਹੁਤ ਫਾਇਦੇ ਦੇਵੇਗੀ। ਗੱਚਕ ਖਰਾਬ ਕੋਲੇਸਟ੍ਰੋਲ ਨੂੰ ਘਟਾਉਣ ਦੇ ਵਿੱਚ ਮਦਦਗਾਰ ਸਾਬਤ ਹੁੰਦੀ ਹੈ। ਦਿਲ ਦੀਆਂ ਬਿਮਾਰੀਆਂ ਦੇ ਖਤਰੇ ਨੂੰ ਵੀ ਘੱਟ ਕਰਦੀ ਹੈ। ਇਹ ਹਾਰਟ ਅਟੈਕ ਦੇ ਖਤਰੇ ਨੂੰ ਵੀ ਘਟਾਉਂਦੀ ਹੈ। ਯਾਨੀ ਕਿ ਗੱਚਕ ਜਿਹੜੀ ਹੈ, ਗੁੜ ਵਾਲੀ ਗੱਚਕ, ਜੇਕਰ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ, ਹਾਰਟ ਅਟੈਕ ਦੀ ਬਿਮਾਰੀ ਤੁਹਾਨੂੰ ਥੋੜ੍ਹੀ ਬਹੁਤ ਚਾਂਸ ਹੈ ਨੇ ਜਾਂ ਫਿਰ ਕੁਛ ਲੱਛਣ ਨੇ, ਤਾਂ ਫਿਰ ਤੁਹਾਨੂੰ ਗੱਚਕ ਦਾ ਸੇਵਨ ਕਰਨਾ ਚਾਹੀਦਾ। ਇਹਨਾਂ ਬਿਮਾਰੀਆਂ ਤੋਂ ਤੁਹਾਨੂੰ ਗੱਚਕ ਦੂਰ ਰੱਖੇਗੀ, ਖਤਰਾ ਘਟਾਏਗੀ ਇਹਨਾਂ ਬਿਮਾਰੀਆਂ ਦਾ। ਜੀ ਹਾਂ, ਗੁੜ ਦਾ ਸੇਵਨ ਕਰਨ ਨਾਲ ਔਰਤਾਂ ਨੂੰ ਵੀ ਬਹੁਤ ਸਾਰੇ ਫਾਇਦੇ ਹੁੰਦੇ ਨੇ, ਜਿਵੇਂ ਕਿ ਪੀਰੀਅਡਸ ਦਰਦ ਤੋਂ ਮੁਕਤੀ ਮਿਲਦੀ ਹੈ, ਹੱਡੀਆਂ ਫਾਰਮਿੰਗ ਅਤੇ ਅਨੀਮੀਆ ਵਰਗੀਆਂ ਪਰੇਸ਼ਾਨੀਆਂ ਤੋਂ ਵੀ ਛੁਟਕਾਰਾ ਮਿਲਦਾ। ਇਸ ਤੋਂ ਇਲਾਵਾ ਇਹ ਗਰਭਵਤੀ ਔਰਤਾਂ ਦੇ ਲਈ ਫਾਇਦੇਮੰਦ ਹੈ। ਯਾਨੀ ਕਿ ਗੁੜ ਵਾਲੀ ਗੱਚਕ ਅਤੇ ਮੂੰਗਫਲੀ ਜਿਹੜੀ ਹੈ ਉਹ ਗਰਭਵਤੀ ਔਰਤਾਂ ਦੇ ਲਈ ਵੀ ਕਾਫੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਗੱਚਕ ਆਇਰਨ, ਵਿਟਾਮਿਨਾਂ ਅਤੇ ਖਣਿਜਾਂ ਦੇ ਨਾਲ ਭਰਪੂਰ ਹੁੰਦੀ ਹੈ। ਉੱਥੇ ਹੀ ਮੂੰਗਫਲੀ ਇੱਕ ਇਮਿਊਨਿਟੀ ਬੂਸਟਰ ਹੈ, ਇਸ ਲਈ ਇਹ ਵਾਇਰਸ ਅਤੇ ਬੈਕਟੀਰੀਅਲ ਇਨਫੈਕਸ਼ਨ, ਜ਼ੁਕਾਮ, ਖੰਘ ਤੋਂ ਬਚਾਉਂਦਾ ਹੈ। ਯਾਨੀ ਕਿ ਜੇਕਰ ਤੁਸੀਂ ਖੰਘ ਅਤੇ ਜ਼ੁਕਾਮ ਨਾਲ ਪੀੜਤ ਹੋ, ਤੁਹਾਨੂੰ ਜਲਦੀ ਖੰਘ ਜ਼ੁਕਾਮ ਹੋ ਜਾਂਦਾ, ਫਿਰ ਤੁਸੀਂ ਗੱਚਕ ਜਿਹੜੀ ਆ ਜ਼ਰੂਰ ਖਾਓ, ਤਾਂ ਇਹ ਤੁਹਾਨੂੰ ਇਸ ਇਨਫੈਕਸ਼ਨ ਤੋਂ ਜ਼ਰੂਰ ਬਚਾਏਗੀ। ਮੂੰਗਫਲੀ ਅਤੇ ਗੁੜ ਦੋਵੇਂ ਪਾਚਨ ਸਮੱਸਿਆ ਨੂੰ ਵੀ ਜਿਹੜਾ ਵਧੀਆ ਰੱਖਦੇ ਨੇ। ਜੇਕਰ ਤੁਸੀਂ ਕਬਜ਼ ਦੀ ਸਮੱਸਿਆ ਨਾਲ ਜੂਝ ਰਹੇ ਹੋ ਤਾਂ ਫਿਰ ਤੁਸੀਂ ਮੂੰਗਫਲੀ ਅਤੇ ਗੁੜ ਵਾਲੀ ਗੱਚਕ ਖਾਓ, ਇਹ ਤੁਹਾਨੂੰ ਇਸ ਸਮੱਸਿਆ ਤੋਂ ਨਿਜਾਤ ਦਿਵਾਵੇਗੀ।
ਇਸ ਦਾ ਤੁਹਾਨੂੰ ਸਭ ਤੋਂ ਵੱਡਾ ਫਾਇਦਾ ਹੁੰਦਾ ਹੈ ਭਾਰ ਘਟਾਉਣ ਦੇ ਵਿੱਚ, ਕਿਉਂਕਿ ਮੂੰਗਫਲੀ ਗੱਚਕ ਖਾਣ ਨਾਲ ਪੇਟ ਤੁਹਾਡਾ ਜਿਹੜਾ ਭਰਿਆ ਰਹਿੰਦਾ, ਸਰੀਰ ਦੇ ਵਿੱਚ ਐਨਰਜੀ ਰਹਿੰਦੀ ਹੈ। ਇਸ ਦੇ ਨਾਲ ਹੀ ਤੁਸੀਂ ਜ਼ਿਆਦਾ ਖਾਣਾ ਨਹੀਂ ਖਾਂਦੇ, ਤਲੇ ਤੇ ਮਸਾਲੇਦਾਰ ਤੋਂ ਭੋਜਨ ਤੋਂ ਵੀ ਪਰਹੇਜ਼ ਕਰਦੇ ਹੋ, ਜੋ ਭਾਰ ਘਟਾਉਣ ਦੇ ਵਿੱਚ ਬੇਹੱਦ ਫਾਇਦੇਮੰਦ ਹੈ। ਮੂੰਗਫਲੀ ਦੇ ਵਿੱਚ ਮੌਜੂਦ ਇੱਕ ਤੱਤ ਹੁੰਦਾ ਜੋ ਤਣਾਅ, ਚਿੰਤਾ, ਉਦਾਸੀ ਤੋਂ ਤੁਹਾਨੂੰ ਬਚਾਉਂਦਾ ਹੈ। ਯਾਨੀ ਕਿ ਜੇਕਰ ਤੁਸੀਂ ਤਣਾਅ ਦੇ ਵਿੱਚ ਹੋ, ਤੁਹਾਨੂੰ ਕਿਸੇ ਗੱਲ ਦੀ ਚਿੰਤਾ ਹੈ, ਤੁਸੀਂ ਉਦਾਸ ਹੋ, ਤਾਂ ਮੂੰਗਫਲੀ ਜਿਹੜੀ ਆ ਅਤੇ ਗੁੜ ਵਾਲੀ ਗੱਚਕ ਤੁਹਾਡੇ ਲਈ ਬੇਹੱਦ ਫਾਇਦੇਮੰਦ ਹੈ। ਇਸ ਦੇ ਨਾਲ ਤੁਹਾਡਾ ਮੂਡ ਵੀ ਚੰਗਾ ਹੋ ਜਾਵੇਗਾ ਜੇਕਰ ਤੁਸੀਂ ਮੂੰਗਫਲੀ ਖਾਂਦੇ ਹੋ ਅਤੇ ਜੇ ਨਾਲ ਹੀ ਗੁੜ ਵਾਲੀ ਗੱਚਕ ਵੀ ਖਾਂਦੇ ਹੋ। ਤਾਂ ਅਗਰ ਤੁਸੀਂ ਮੂਡ ਨੂੰ ਹੈਪੀ ਬਣਾਉਣਾ ਚਾਹੁੰਦੇ ਹੋ ਤਾਂ ਇਹ ਦੋ ਚੀਜ਼ਾਂ ਦਾ ਸੇਵਨ ਜ਼ਰੂਰ ਕਰੋ। ਇਸ ਦੇ ਨਾਲ ਬਲੱਡ ਸਰਕੂਲੇਸ਼ਨ ਸਹੀ ਰਹਿੰਦਾ ਹੈ, ਇਸ ਦੇ ਨਾਲ ਚਮੜੀ ਗਲੋਇੰਗ ਹੁੰਦੀ ਹੈ, ਨਾਲ ਨਾਲ ਇਸ ਦੇ ਨਾਲ ਹੀ ਐਂਟੀ ਏਜਿੰਗ, ਪਿੰਪਲਸ ਅਤੇ ਹੋਰ ਸਮੱਸਿਆ ਤੋਂ ਵੀ ਛੁਟਕਾਰਾ ਮਿਲਦਾ ਹੈ। ਤਾਂ ਫਿਰ ਕੁੱਲ ਮਿਲਾ ਕੇ ਤੁਹਾਨੂੰ ਸਰਦੀਆਂ ਦੇ ਵਿੱਚ ਗੁੜ ਵਾਲੀ ਗੱਚਕ ਅਤੇ ਮੂੰਗਫਲੀ ਖਾਣ ਦੇ ਫਾਇਦੇ ਹੀ ਫਾਇਦੇ ਨੇ। ਤਾਂ ਫਿਰ ਤੁਸੀਂ ਜੀ ਭਰ ਕੇ ਗੱਚਕ ਅਤੇ ਮੂੰਗਫਲੀ ਖਾ ਸਕਦੇ ਹੋ। ਪਰ ਕਈ ਵਾਰ ਕਹਿੰਦੇ ਆ ਕਿ ਜ਼ਿਆਦਾ ਸੇਵਨ ਵੀ ਤੁਹਾਨੂੰ ਖਤਰਨਾਕ ਹੋ ਸਕਦਾ। ਸੀਮਤ ਮਾਤਰਾ ਦੇ ਵਿੱਚ ਗੁੜ ਵਾਲੀ ਗੱਚਕ ਅਤੇ ਮੂੰਗਫਲੀ ਖਾਣਾ ਤੁਹਾਡੀ ਸਿਹਤ ਲਈ ਸਹੀ ਹੋ ਸਕਦਾ, ਪਰ ਜੇ ਤੁਸੀਂ ਇਸ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਲਓਗੇ ਤਾਂ ਤੁਹਾਡੇ ਲਈ ਇਹ ਖਤਰਨਾਕ ਵੀ ਸਾਬਤ ਹੋ ਸਕਦਾ ਹੈ।
जिसे होगा ज्ञान वही करेगा समाधान। हम कहते नहीं, करके दिखाते हैं। हमसे पहले काम करने वाले को मुंह मांगा इनाम, दुआ तावीजों द्वारा किया कराया, घर में खून के छींटे आना, चंद मिनटों में खत्म, ग्रह क्लेश, काम कारोबार में बंदिश, मनचाही शादी में रुकावट, सौतन दुश्मन से छुटकारा, संतान का ना होना या होकर मर जाना, प्यार में धोखा खा चुके प्रेमी प्रेमिका, एक बार फोन अवश्य करें।